ਕਿਵੇਂ ਹੋ ਦੋਸਤੋ ਸਾਰੇ? ਅੱਜ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਆ ਅਸੀਂ ਕਿਲੋ ਕਰੇਲੇ ਲੈਤੇ ਨੇ, ਮੈਂ ਤੁਹਾਨੂੰ ਦੋ ਤਰ੍ਹਾਂ ਦੇ ਨਾਲ ਬਣਾ ਕੇ ਦਿਖਾਉਂਗੀ। ਤੁਸੀਂ ਐਂਡ ਤੱਕ ਮੇਰੇ ਨਾਲ ਬਣੇ ਰਹੋ। ਦੇਖੋ, ਐਡੇ ਐਡੇ ਕਰੇਲੇ ਨੇ, ਵਧੀਆ ਗਿੱਠ ਗਿੱਠ ਦੇ ਕਰੇਲੇ ਨੇ, ਤਾਜ਼ੇ ਕਰੇਲੇ ਨੇ, ਮੋਟੇ ਮੋਟੇ ਕਰੇਲੇ ਨੇ। ਦੋ ਤਰ੍ਹਾਂ ਦੇ ਬਣਾ ਕੇ ਦਿਖਾਊਂ, ਤੁਸੀਂ ਐਂਡ ਤੱਕ ਹੀ ਬਣੇ ਰਹੋ ਮੇਰੇ ਨਾਲ। ਦੇਖੋ ਜੀ, ਐਵੇਂ ਲਾਹੁਣੇ ਨੇ ਇਹ ਛਿਲਕੇ। ਆ ਪਹਿਲਾਂ ਮੈਂ ਲਾਹ ਕੇ ਰੱਖ ਲਏ, ਮੈਂ ਕਿਹਾ ਫਿਰ ਦਿਖਾਵਾਂਗੇ। ਐਂ ਲਾਹੁਣੇ ਹੁੰਦੇ ਨੇ, ਹੁਣ ਤਾਂ ਝਿਰੜ ਲੈਂਦਾ ਅਗਲਾ। ਇਹ ਫਿਰ ਐਂ ਪੈਣਗੇ, ਦੇਖੋ ਵਿੱਚ ਇਹਦੇ। ਆਹ ਦੇਖੋ ਜੀ, ਜਿਹੜੇ ਮੈਂ ਛਿਲਕੇ ਲਾਹੇ ਸੀ ਨਾ, ਧੋਤੇ ਤਾਂ ਪਹਿਲਾਂ ਵੀ ਸੀ, ਹੁਣ ਇਹਨਾਂ ਨੂੰ ਫੇਰ ਮੈਂ ਦੁਬਾਰੇ ਧੋਊਂਗੀ। ਫੇਰ ਇਹਨਾਂ ਨੂੰ ਨੂਣ ਲਾ ਕੇ ਰੱਖ ਦੂੰ। ਗਲੀਆਂ ਵਾਲੀ ਝਾਰਨੀ ਦੇ ਵਿੱਚ ਨਾ ਨੂਣ ਪਾ ਕੇ ਰੱਖ ਦੂੰ, ਸਾਰਾ ਹੀ ਜਿਹੜੀ ਇਹਨਾਂ ਦੀ ਬਿਉ ਜਿਹੀ ਹੁੰਦੀ ਹੈ, ਉਹ ਐਵੇਂ ਨਿਕਲ ਜੂ। ਆਹ ਦੇਖੋ, ਤੁਸੀਂ ਦੇਖਿਓ ਸਹੀ ਬਣਾ ਕੇ, ਜਮੇ ਕੜੱਤਣ ਨਹੀਂ ਆਊਗੀ। ਆਹ ਦੇਖੋ ਜੀ, ਹੁਣ ਮੈਂ ਇਹ ਧੋ ਤੇ, ਹੁਣ ਇਹਦੇ ਤੇ ਨਾ ਨੂਣ ਭੁੱਕੂ ਮੈਂ। ਇਹ ਗਲੀਆਂ ਵਾਲੀ ਝਾਰਨੀ ਹੈਗੀ। ਨੂਣ ਭੁੱਕਤਾ। ਦੇਖੋ। ਅਰੇ ਆਹ ਸੀ ਗਲੀਆਂ ਇਹਦੀਆਂ ਇੱਥੇ, ਇੱਥੋਂ ਇਹ ਪਾਣੀ ਨਿਕਲਣ ਲੱਗ ਜੂ ਸਾਰਾ, ਜ਼ਹਿਰ ਵਾ ਇੱਥੋਂ ਨਿਕਲੂਗਾ ਇਹਦਾ। ਤੇ ਜਿਹੜੇ ਆਹ ਕਰੇਲੇ ਨੇ ਜੀ ਸਾਡੇ, ਇਹ ਦੇਖੋ, ਮੈਂ ਇਹਨਾਂ ਦਾ ਕਰਦੀ ਹੁਣ ਆਪਰੇਸ਼ਨ। ਦੇਖੋ, ਇਹਨਾਂ ਦੇ ਵਿੱਚੋਂ ਜਿਹੜਾ ਕੱਚਾ ਮਾਲ ਨਿਕਲੂਗਾ, ਉਹਦਾ ਤਾਂ ਆਪਾਂ ਪਾ ਲਾਂਗੇ ਦਾਲ ਦੇ ਵਿੱਚ, ਕਰੇਲਿਆਂ ਦੇ ਸਬਜ਼ੀ 'ਚ ਕੁੱਟ ਲਾਂਗੇ, ਯਾਨੀ ਕੁੰਡੇ 'ਚ ਪਾ ਕੇ। ਜਿਹੜੇ ਪੱਕੇ ਨਿਕਲਣਗੇ ਬੀ, ਉਹ ਆਪਾਂ ਕਿਸੇ ਕਿਆਰੀ 'ਚ ਬੀਜ ਦਾਂਗੇ। ਇਹ ਠੀਕ ਹੀ ਨੇ, ਕੱਚੇ ਹੀ ਨੇ। ਤੇ ਤੁਸੀਂ ਐਂਡ ਤੱਕ ਬਣੇ ਰਹੋ। ਆਹ ਦੇਖੋ ਜੀ, ਕਰੇਲੇ ਤਾਂ ਮੈਂ ਹੁਣ ਵਿੱਚੋਂ ਲੈਤੇ ਚੀਰ। ਦੇਖੋ, ਸਾਰੇ ਖਾਲੀ ਨੇ। ਹੁਣ ਇਹਨਾਂ ਨੂੰ ਮੈਂ ਤੇਲ 'ਚ ਪਾ ਕੇ ਤਲ ਕੇ ਆਉਣੀ ਆ। ਓਕੇ। ਆਹ ਦੇਖੋ ਜੀ, ਹੁਣ ਮੈਂ ਨਾ ਗੰਢੇ ਕੁੱਟ ਰਹੀ ਹਾਂ ਇਹਦੇ ਵਿੱਚ, ਕੁੰਡੇ ਦੇ ਵਿੱਚ ਹੀ ਕੁੱਟੂੰਗੀ। ਇਹਦੇ ਵਿੱਚ ਫਿਰ ਆਹ ਬੀ ਪਾਊਂ ਕੱਚੇ ਕਰੇਲਿਆਂ ਦੇ। ਲਓ ਜੀ, ਦੇਖੋ, ਆਹ ਮੈਂ ਹੁਣ ਕੁੱਟ ਲਿਆ। ਇਹ ਬਾਹਲਾ ਜਮਾਂ ਬਰੀਕ ਨਹੀਂ ਕਰਨਾ, ਬਸ ਇੰਨਾ ਦਰਦਰਾ ਜਿਹਾ ਕਰ ਲੈਣਾ ਕਰੇਲਿਆਂ 'ਚ ਪਾਉਣ ਨੂੰ। ਹੁਣ ਮੈਂ ਕਰੇਲੇ ਭੁੰਨਣ ਦੀ ਤਿਆਰੀ ਕਰਦੀ ਹਾਂ, ਤੁਸੀਂ ਜੁੜੇ ਹੀ ਰਹੋ ਮੇਰੇ ਨਾਲ।
ਲਓ ਜੀ, ਗੈਸ ਅਸੀਂ ਔਨ ਕਰ ਲਿਆ। ਹੁਣ ਇੱਥੇ ਧਰਨੀ ਮੈਂ ਕੜਾਹੀ ਆ। ਦੇਖੋ, ਧਰ ਲਿਆ ਕੜਾਹੀ ਆ। ਥੋੜ੍ਹੀ ਜਿਹਾ ਰੱਖਣਾ ਤੇਲ ਵਾਸਤੇ, ਕੇਰਾਂ ਤਾਂ ਗਰਮ ਹੋ ਜੂ, ਫਿਰ ਘੱਟ ਸਲੋ ਰੱਖਣਾ। ਆ ਲੋ ਜੀ, ਸੁੱਕ ਗਿਆ। ਮੈਂ ਹੁਣ ਇਹ 'ਚ ਪਾਉਣੀ ਆ ਤੇਲ। ਦੇਖੋ, ਖੁੱਲ੍ਹਾ ਜਿਹਾ ਤੇਲ ਪਾਉਂਗੀ ਜਿਹ 'ਚ ਮੇਰੇ ਸਾਰੇ ਕਰੇਲੇ ਡੁੱਬ ਜਾਣ। ਲਓ ਜੀ, ਆਪਣਾ ਤੇਲ ਹੈਗਾ ਰੈਡੀ, ਹੁਣ ਪੂਰਾ ਸਿਰੇ ਦਾ ਬਣ ਗਿਆ ਗਰਮ। ਹੁਣ ਇਹ 'ਚ ਆਪਾਂ ਪਾਵਾਂਗੇ ਕਰੇਲੇ। ਦੇਖੋ, ਕੱਲੇ ਕਰੇਲੇ ਪਾਏ ਨੇ ਆਪਾਂ, ਮਰੂ ਮਰੂ ਤਾਂ ਨਹੀਂ ਕਰਦੇ ਹੈਗੇ। ਜੇ ਸੁੰਘ ਗਏ ਜੇ ਤੇਲ ਪਾਓ। ਕਿਲੋ ਕਰੇਲੇ ਸੀਗੇ, 10 ਕਰੇਲੇ ਚੜ੍ਹ ਗਏ। ਦੇਖੋ, ਜਾਂਦੇ ਨੇ ਵਿਆਹ ਵਾਲੀ ਮਠਿਆਈ ਵਾਂਗੂ ਬਣਦੇ, ਹੁਣ ਭੁੱਜ ਜਾਣਗੇ। ਦੇਖੋ ਜੀ, ਹੁਣ ਮੇਰੇ ਕਰੇਲੇ ਅੱਧ ਭੁੱਜੇ ਹੋ ਗਏ। ਹੁਣ ਇਹਨਾਂ ਨੂੰ ਮੈਂ ਲੱਦ ਫਲੱਦ ਕਰਦੀ ਹਾਂ। ਦੇਖੋ, ਪਏ ਨੇ ਨਾ ਡੁੱਬੇ ਤੇਲ 'ਚ, ਜਿਸ ਸਮੁੰਦਰ ਦੇ ਵਿੱਚ ਮੱਛੀ ਡੁੱਬੀ ਹੁੰਦੀ ਹੈ। ਮੇਰੇ ਕਰੇਲੇ ਹੋ ਗਏ ਤਿਆਰ, ਵਧੀਆ ਬਣ ਕੇ। ਹੁਣ ਇਹਨਾਂ ਨੂੰ ਮੈਂ ਬਾਹਰ ਹੀ ਕੱਢੂੰਗੀ। ਆ ਹੁਣ ਜੀ ਆਪਾਂ ਜਿਹੜੇ ਕਰੇਲੇ ਬਣਾਏ ਨੇ ਭਰਵੇਂ, ਇਹ ਉਹਨਾਂ ਵਾਸਤੇ ਬਣਾ ਰਹੀ ਹਾਂ ਮੈਂ। ਤੇ ਤੇਲ ਮੇਰਾ ਤਿਆਰ ਹੈਗਾ। ਇੰਨਾ ਕੁ ਪਾਇਆ ਕੜਛੀ ਕੁ ਤੇਲ। ਆਹ ਮਸਾਲਾ ਪਾ ਰਹੀ ਹਾਂ ਇਹਦੇ 'ਚ। ਮਿਹਨਤ ਬਹੁਤ ਲੱਗਦੀ ਹੈ ਜੀ। ਆਹ ਦੇਖ ਲਓ, ਕੂੰਡੇ 'ਚ ਕੁੱਟੇ ਨੇ ਮੈਂ, ਕੋਈ ਮਿਕਸੀ 'ਚ ਨਹੀਂ ਕੁੱਟੇ ਹੈਗੇ ਵੀ ਜੇ ਮੈਂ ਕਹਾਂ ਮਿਕਸੀ 'ਚ। ਆਹ ਦੇਖੋ ਜੀ, ਹੁਣ ਇਹ ਮਸਾਲਾ ਨਾ ਘੱਟ ਤੋਂ ਘੱਟ ਇਹਨੂੰ 10 ਮਿੰਟ ਲੱਗਣਗੇ ਭੁੰਨਣ ਨੂੰ। 10 ਮਿੰਟਾਂ 'ਚ ਇਹਦਾ ਸੈੱਟ ਆਊ। ਤੁਸੀਂ ਐਂਡ ਤੱਕ ਮੇਰੇ ਨਾਲ ਬਣੇ ਰਹੋ। ਲਓ ਜੀ, ਦੇਖੋ, ਮੇਰਾ ਆਹ ਮਸਾਲਾ ਤਿਆਰ ਆ, ਰੈਡੀ ਆ। ਹੁਣ ਇਹਦੇ 'ਚ ਪਾਊਂ ਮੈਂ ਨੂਣ ਮਿਰਚ। ਆਹ ਪਾਤਾ ਜੀ ਹਲਦੀ ਪਾਊਡਰ। ਆਹ ਪਾਤਾ ਨਮਕ ਲੋੜ ਅਨੁਸਾਰ। ਤੇ ਆਹ ਪਾਤਾ ਲਾਲ ਮਿਰਚ। ਤੇ ਹੁਣ ਆਪਣਾ ਮਸਾਲਾ ਤਿਆਰ ਆ ਬਣ ਕੇ।
ਮੈਂ ਥੋੜ੍ਹਾ ਜਿਹਾ ਫੋਨ ਆ ਗਿਆ ਸੀ, ਤਾਂ ਕਰਕੇ ਥੋੜ੍ਹਾ ਜਿਹਾ ਥੱਲੇ ਲੱਗ ਗਿਆ। ਕੜੱਤਣ ਕੁੜੱਤਣ 'ਚ ਹੈ ਨਹੀਂ ਭੋਰਾ ਵੀ। ਲਓ ਜੀ, 2 ਕੁ ਮਿੰਟਾਂ ਬਾਅਦ ਲੂਣ ਮਿਰਚ ਪਾਈ ਤੋਂ ਬਾਅਦ ਇਹ ਰਚ ਗਿਆ ਲੂਣ ਮਿਰਚ। ਹੁਣ ਆਪਾਂ ਕਰੇਲੇ ਨੇ ਜਿਹੜੇ, ਆਹ ਦੇਖੋ, ਵਧੀਆ ਬਣੇ ਹੋਏ ਨੇ ਪੂਰੇ। ਇਹਨਾਂ ਦੇ ਵਿੱਚ ਨਾ ਉਹ ਲਾ ਦਾਂਗੇ, ਆਹ ਮਸਾਲਾ ਪਾ ਦਾਂਗੇ। ਐਂਡ ਤੱਕ ਬਣੇ ਰਹੋ। ਆਹ ਦੇਖੋ ਜੀ, ਹੁਣ ਮੈਂ ਇਹਦੇ ਵਿੱਚ ਨਾ ਮਸਾਲਾ ਭਰ ਰਹੀ ਹਾਂ। ਹੁਣ ਇਹਨੂੰ ਚਾਹੇ 10 ਦਿਨ, ਚਾਹੇ 5, ਕਿੰਨੇ ਦਿਨ ਮਰਜ਼ੀ ਸਟੋਰ ਕਰਕੇ ਰੱਖ ਲਓ, ਪੂਰੇ ਵਧੀਆ ਨੇ। ਹੁਣ ਇਹਨੂੰ ਮਾੜਾ ਜਿਹਾ ਮੈਂ ਸੇਕ ਲਵਾਉਂ। ਲਓ ਜੀ, ਹੁਣ ਇਹਦੇ ਵਿੱਚ ਨਾ ਮੈਂ ਮਾੜਾ ਜਿਹਾ 5-4 ਮਿੰਟ ਕਰੇਲਿਆਂ ਨੂੰ ਉਹ ਰੱਖੂੰਗੀ। ਤੇਲ ਮੇਰਾ ਕਲਕਿਆ ਹੋਇਆ ਇਹ। ਬਸ ਜਦੋਂ ਮਾੜਾ ਜਿਹਾ ਤੱਤਾ ਹੋ ਗਿਆ ਨਾ, ਇਹਦੇ ਵਿੱਚ ਐਂ ਪਾ ਦਾਂਗੇ ਕਰੇਲੇ। ਕਰੇਲੇ ਮੇਰੇ ਆ ਭਰੇ ਪਏ ਨੇ, ਦੇਖੋ, ਸਾਰੇ ਮਸਾਲੇ ਨਾਲ ਫੁੱਲ ਹੋ ਗਏ, ਦੇਖੋ। ਲਓ ਜੀ, ਹੁਣ ਮੇਰਾ ਤੇਲ ਦੇਖੋ ਤੁਹਾਡੇ ਸਾਹਮਣੇ ਹੋ ਗਿਆ ਤਿਆਰ। ਹੁਣ ਮੈਂ ਇਹਨਾਂ ਨੂੰ ਐਂ ਭਰੂੰਗੀ, ਕਿਉਂਕਿ ਤੇਲ ਦੇ ਵਿੱਚ ਰਚ ਜਾਣਗੇ ਸਾਰੇ। ਲੂਣ ਮਿਰਚ ਵਧੀਆ ਹੋ ਜੂ। ਊਂ ਹਿਲਾਉਂਦੀ ਰਹਿਣੀ ਹੈ ਨਹੀਂ, ਘੱਟ ਸਲੋ ਗੈਸ ਤੇ ਬਣਾ ਕੇ ਆਪਾਂ ਐਂ ਕਰ ਦਾਂਗੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਇਹਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗੇ ਤੁਹਾਨੂੰ। ਬਣੇ ਬਹੁਤ ਛੇਤੀ ਨੇ, ਵਧੀਆ। ਤੇ ਆਪਾਂ ਹੁਣ ਇੱਥੇ ਕਰਦੇ ਹਾਂ ਦੀ ਐਂਡ। ਤੁਸੀਂ ਮੇਰੇ ਵੀਡੀਓ ਤੇ ਐਂਡ ਤੱਕ ਬਣਨ ਨਾਲ ਤੁਹਾਡਾ ਧੰਨਵਾਦ ਤੇ thank you, welcome.